ਹਾਂਜੀ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜੋ ਨਾ ਤੁਸੀਂ ਦੇਖ ਰਹੇ ਹੋ, ਇਹ ਐਕਚੁਅਲ ਪਤਾ ਕੀ ਹੈ, ਇਹ ਸਾਡੇ ਘਰ ਦੇ ਲਾਗੇ, ਸਾਡੇ ਗੁਆਂਢ 'ਚ ਰਹਿੰਦੇ ਨੇਗੇ। ਉਹਨਾਂ ਦੇ ਘਰ ਦੇ ਵਿੱਚ ਬਹੁਤ ਹੀ ਵੱਡੀ ਜਿਹੜੀ ਘਟਨਾ ਆ ਉਹ ਵਾਪਰੀ ਹੈ ਔਰ ਬਹੁਤ ਹੀ ਜਿਹੜੀ ਹੈਗੀ ਆ ਦੁੱਖਦਾਇਕ ਗੱਲ ਹੈ ਇਹ। ਆਹ ਤੁਸੀਂ ਦੇਖ ਸਕਦੇ ਹੋ। ਔਰ ਇਹ ਵਿਚਾਰਾ ਮਤਲਬ ਗਰੀਬ ਬੰਦਾ ਹੀ, ਇਹ ਗਰੀਬ ਬੰਦਾ ਬਿਲਕੁਲ। ਆਹ ਦੇਖੋ, LCD ਉਹ ਫੂਕ ਗਈ ਹੈ। ਇੱਕ AC ਲਵਾਇਆ ਸੀ ਕਿਸ਼ਤਾਂ 'ਤੇ, ਹਜੇ ਮੇਰੇ ਖਿਆਲ ਕਿਸ਼ਤਾਂ ਵੀ ਮਿੱਤਰੋ ਜਿਹੜੀਆਂ ਹੈਗੀਆਂ ਨੇ ਉਹ ਪੂਰੀਆਂ ਨਹੀਂ ਹੋਈਆਂ। ਸੋ ਇਹ ਬੜੀ ਦੁੱਖਦਾਇਕ ਦੀ ਗੱਲ ਹੈ ਵੀ ਇੱਕ ਤਾਂ ਗਰੀਬ ਦਾ ਪਹਿਲਾਂ ਨਹੀਂ ਸਰਦਾ ਵਿਚਾਰਾ, ਹੋਰ ਜਦੋਂ ਐਸੀ ਕੋਈ ਨੁਕਸਾਨ ਹੋ ਜਾਵੇ ਤਾਂ ਉਹ ਵਿਚਾਰਾ ਹੋਰ ਦੱਬਿਆ ਜਾਂਦਾ ਆ। ਆਹ ਤੁਸੀਂ ਦੇਖ ਸਕਦੇ ਹੋ, ਇਹ ਰਾਤ ਦੀ ਘਟਨਾ, ਤਕਰੀਬਨ 7 ਕੁ ਵਜੇ ਦੀ ਗੱਲ ਹੈ ਜੀ। ਸੋ ਆਹ ਦੇਖੋ ਜੀ, ਆਹ ਦੇਖੋ, ਤੁਸੀਂ ਬੈੱਡ ਦੇਖ ਸਕਦੇ ਹੋ, ਆਹ ਦੇਖੋ। ਸੋ ਬੜੀ ਦੁੱਖਦਾਇਕ ਹੈ ਜਿਹੜੀ ਘਟਨਾ ਵਾਪਰੀ ਹੈ। ਸੋ ਆਹ ਦੇਖ ਸਕਦੇ ਹੋ ਤੁਸੀਂ। ਬੋਲਣਾ, ਬੋਲੇਗਾ ਵਿੱਚ? ਨਹੀਂ ਨਹੀਂ, ਤੂੰ ਬੋਲ ਦੇ। ਸੋ ਇੱਥੇ ਆ ਜਾ, ਬੋਲ। ਆ ਜਿਹੜਾ ਤੁਸੀਂ ਲੜਕਾ ਦੇਖਿਆ ਜੀ, ਇਹਦੇ ਘਰੇ ਨੁਕਸਾਨ ਹੋਇਆ ਆ। ਔਰ ਇਹ ਮਤਲਬ ਕੁਛ ਇਹਨੂੰ ਕਿਹਾ ਸੀ, ਮੈਂ ਕਿਹਾ ਦੋ ਸ਼ਬਦ ਬੋਲ, ਇਹ ਤੋਂ ਨਹੀਂ ਬੋਲੇ ਜਾ ਰਹੇ। ਕਿਉਂ ਜਦ ਤੁਹਾਨੂੰ ਪਤਾ ਜਿਹਦੇ ਘਰ ਦਾ ਕੋਈ ਨੁਕਸਾਨ ਹੋ ਜਾਵੇ ਮਿੱਤਰੋ, ਉਹਨੂੰ ਕੁਝ ਨਹੀਂ ਚੰਗਾ ਲੱਗਿਆ ਕਰਦਾ। ਤਾਂ ਮੈਂ ਫੇਰ ਵੀ ਇਹਨੂੰ ਬੇਨਤੀ ਕਰਾਂਗਾ ਵੀ ਤੁਸੀਂ ਜੋ ਇਹ ਮੁੰਡਾ ਘਰ ਦਾ ਜਿਹੜਾ ਇਹ ਘਰ ਇਸ ਦਾ ਆ, ਮੈਂ ਚਾਹੁੰਦਾ ਵੀ ਤੁਸੀਂ ਕੁਛ ਬੋਲੋ।
ਮੈਂ ਕੀ ਬੋਲਾਂ, ਮੈਂ ਬੋਲ ਹੀ ਨਹੀਂ ਸਕਦਾ ਜੀ।
ਸੋ ਕਹਿਣ ਦਾ ਭਾਵ ਇਹਦਾ ਹੁਣ ਤੁਸੀਂ ਆਪ ਸਮਝਦਾਰ ਹੋ ਮਿੱਤਰੋ, ਜਿਹਦੇ ਘਰੇ ਏਡੀ ਘਟਨਾ ਵਾਪਰ ਜਾਵੇ ਉਹ ਨਹੀਂ ਬੋਲ ਸਕਦਾ, ਹੈ ਨਾ, ਨੁਕਸਾਨ ਜਿਹਦਾ ਹੋ ਜਾਵੇ। ਸੋ ਆਹ ਤੁਸੀਂ ਜਿਵੇਂ ਦੇਖਿਆ, ਦੇਖੋ ਆਹ ਸਾਰੇ ਜਿਹੜੇ ਬਿਸਤਰੇ ਹੈਗੇ ਆ, ਮਹਿੰਗੇ ਮਹਿੰਗੇ ਕੱਪੜੇ ਆ, ਕੱਪੜਿਆਂ ਨੂੰ ਅੱਗ ਤੱਕ ਲੱਗ ਚੁੱਕੀ ਹੈ। ਇਹ ਤਾਂ ਗਲੀ ਮੁਹੱਲੇ ਦੇ ਲੋਕ ਆਏ ਅਤੇ ਉਹਨਾਂ ਨੇ ਬੜੀ ਕੋਸ਼ਿਸ਼ ਦੇ ਨਾਲ, ਬਹੁਤ ਹੀ ਕੋਸ਼ਿਸ਼ ਕੀਤੀ ਅਤੇ ਜਿਹੜੀ ਅੱਗ ਆ, ਅੱਗ ਨੂੰ ਬੁਝਾਇਆ। ਆਹ ਤੁਸੀਂ ਦੇਖ ਸਕਦੇ ਜੇ। ਸੋ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ, ਸੋ ਵੱਧ ਤੋਂ ਵੱਧ ਇਸ ਗਰੀਬ ਬੰਦੇ ਦੀ ਸੋ ਜ਼ਰੂਰਤ ਅਨੁਸਾਰ ਆ ਜਿਹੜੀ ਉਹ ਹੈਲਪ ਕੀਤੀ ਜਾਵੇ। ਸੋ ਆਹ ਤੁਸੀਂ ਦੇਖ ਸਕਦੇ ਹੋ, ਵਿੱਚ ਹੀ ਛੋਟੇ ਛੋਟੇ ਦੇ ਵਿਚਾਰੇ ਦੇ ਦੋ ਬੱਚੇ ਹੈਗੇ ਆ। ਆਹ ਦੇਖੋ ਤੁਸੀਂ, ਗੱਦੇ ਵਗੈਰਾ, ਕੱਪੜੇ, ਵਿੱਚ ਹੀ ਬੱਚਿਆਂ ਦੇ ਕੱਪੜੇ, ਵਿੱਚ ਹੀ ਇਹਨਾਂ ਦੇ ਕੱਪੜੇ, ਉਹ ਸਾਰਾ ਕਹਿਣ ਦਾ ਭਾਵ ਰਿਹਾ ਕੱਖ ਨਹੀਂ। ਠੀਕ ਹੈ। ਸੋ ਮੈਂ ਤੁਹਾਨੂੰ ਨਿਮਰਤਾ ਬੇਨਤੀ ਕਰਦਾ, ਗੁਰੂ ਮਹਾਰਾਜ ਕਿਰਪਾ ਕਰਨ। ਸੋ ਆਹ ਤੁਸੀਂ ਦੇਖ ਸਕਦੇ ਜੇ ਨੁਕਸਾਨ, ਇਹ ਸਾਡਾ ਗੁਆਂਢੀ ਹੈ ਜੀ ਮੁੰਡਾ। ਆਹ ਦੇਖੋ, ਇਹ ਰਿਹਾ ਹੀ ਕੱਖ ਨਹੀਂ ਉਰੇ। ਆਹ ਸਾਰਾ ਕੁਛ ਤੁਸੀਂ ਦੇਖ ਸਕਦੇ ਹੋ, ਦੇਖਿਆ ਨਹੀਂ ਜਾਂਦਾ। ਬੜਾ ਮਨ ਨੂੰ ਆ ਜਿਹੜਾ, ਵਾਹਿਗੁਰੂ ਸੱਚੇ ਪਾਤਸ਼ਾਹ ਇੰਜ ਦੀ ਜਿਹੜੀ ਘਟਨਾ ਨਾ ਵਾਪਰੇ ਕਿਸੇ ਨਾਲ, ਠੀਕ ਹੈ। ਸੋ ਤੁਸੀਂ ਕਾਈਂਡਲੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ, ਸੋ ਇਸ ਮੁੰਡੇ ਦੀ ਹੈਲਪ ਤੁਸੀਂ ਵੱਧ ਤੋਂ ਵੱਧ ਕਰਨੀ ਹੈ, ਠੀਕ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਦਸਵੇਂ ਪਾਤਸ਼ਾਹ ਤੁਹਾਡੇ ਸਭ 'ਤੇ ਕਿਰਪਾ ਕਰਨ, ਠੀਕ ਹੈ। ਜਦੋਂ ਕਿਸੇ 'ਤੇ ਕੋਈ ਐਸੀ ਪ੍ਰੋਬਲਮ ਆ ਜਾਵੇ, ਸਮੱਸਿਆ ਆ ਜਾਵੇ, ਉਹਦੇ ਨਾਲ ਸਾਡੇ ਮਹਾਰਾਜ ਦਾ ਹੁਕਮ ਹੈ ਵੀ ਉਹਦੀ ਮਤਲਬ ਸਹਾਇਤਾ ਕਰਨੀ ਜ਼ਰੂਰੀ ਹੈ, ਠੀਕ ਹੈ। ਆਹ ਤੁਸੀਂ ਦੇਖ ਸਕਦੇ ਹੋ, ਰਹੇ ਕੱਖ ਨਹੀਂ। ਸੋ ਮੇਰੇ ਕੋਲੇ ਹੋਰ ਸ਼ਬਦ ਨਹੀਂ ਹੈਗੇ। ਸੋ ਵੱਧ ਤੋਂ ਵੱਧ ਇਹਦੀ ਵਿਚਾਰੇ ਦੀ ਜ਼ਰੂਰ ਹੈਲਪ ਕੀਤੀ ਜਾਵੇ। ਇਹਦਾ ਜੋ ਵੀ ਅਕਾਊਂਟ ਨੰਬਰ ਆ, ਉਹ ਮੈਂ ਤੁਹਾਨੂੰ ਮੈਂਸ਼ਨ ਕਰ ਦੇਵਾਂਗਾ, ਠੀਕ ਹੈ। ਉਹ ਮੈਂ ਸਾਰਾ ਕੁਛ ਵਿੱਚ ਐਡ ਕਰਕੇ ਐਡ ਕਰ ਦਾਂਗਾ, ਕੋਈ ਐਸੀ ਗੱਲ ਨਹੀਂ। ਔਰ ਮੰਡੀ ਅਹਿਮਦਗੜ੍ਹ, ਵਾਰਡ ਨੰਬਰ 11 ਹੈ, ਸਾਡੇ ਘਰ ਦੇ ਕੋਲ ਹੀ ਰਹਿੰਦਾ ਲੜਕਾ ਇਹ। ਸੋ ਇੱਕ ਵੱਧ ਤੋਂ ਵੱਧ ਵੀਡੀਓ ਨੂੰ ਤੁਸੀਂ ਸ਼ੇਅਰ ਵੱਧ ਕਰਨਾ ਹੀ, ਵੱਧ ਤੋਂ ਵੱਧ ਸ਼ੇਅਰ ਕਰਨੀ ਹੈ, ਤਾਂ ਜੋ ਦਾਨੀ ਸੱਜਣ ਹੁੰਦੇ ਨੇ, ਸੋ ਗੁਰੂ ਮਹਾਰਾਜ ਕਿਰਪਾ ਕਰਨ, ਇਹਦੀ ਵਿਚਾਰੇ ਦੀ ਥੋੜ੍ਹੀ ਬਹੁਤ ਮਦਦ ਹੋ ਸਕੇ। ਸਰਕਾਰ ਤੋਂ ਕੋਈ ਅਪੀਲ ਨਹੀਂ ਕੀਤੀ ਜਾ ਸਕਦੀ, ਮੈਂ ਇੱਕ ਹੋਰ ਗੱਲ ਕਹਿ ਦਿਆਂ, ਠੀਕ ਹੈ। ਬਾਕੀ ਜੋ ਵੀ ਹੈ, ਇਹਦਾ ਅਕਾਊਂਟ ਨੰਬਰ ਵਗੈਰਾ ਉਹ ਮੈਂ ਐਡ ਕਰ ਦਾਂਗਾ। ਇੱਕ ਵਾਰੀ ਤੁਸੀਂ ਫਿਰ ਦੇਖ ਸਕਦੇ ਹੋ। ਅਗਰ ਕਿਸੇ ਨੇ ਮੌਕਾ ਦੇਖਣਾ ਹੋਵੇ ਤਾਂ ਤੁਸੀਂ ਮੇਰੇ ਘਰੇ ਆ ਜਾਣਾ, ਮੈਂ ਤੁਹਾਨੂੰ ਇੱਥੇ ਲੈ ਜਾਵਾਂਗਾ, ਠੀਕ ਹੈ। ਸੋ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।